ਲਓ ਜੀ ਦੋਸਤੋ, ਅੱਜ ਟਿੱਬੇ ਤੇ ਚੜ ਗਏ ਆ tungwali mandi 'ਚ।
ਐ ਨੂੰ ਹੋ ਜਾ,
ਟਿੱਬੇ ਦੇ ਉੱਤੇ ਸੌਦਾ ਹੋਣ ਜਾ ਰਿਹਾ, ਦੇਖਦੇ ਆ।
ਉਹ ਚੌੜਾ ਕਰ ਲੈ ਖਾੜਾ, ਉਹ ਡਿੱਗਣਾ ਪਈ।
ਦੇਖ ਸਕਦੇ ਹੋ ਇਹ ਮੇਮਣੇ ਦਾ ਸੌਦਾ ਦੋਸਤੋ, ਟਿੱਬੇ ਦੇ ਉੱਤੇ ਬਹੁਤ ਚੰਗੀ ਕੁਆਲਿਟੀ। ਕੰਨਾਂ ਕੁੰਨਾਂ ਦੀ ਕੁਆਲਿਟੀ ਚੈੱਕ ਕਰੋ, ਡੱਬਾ ਕਲਰ
ਉੱਚੇ ਟਿੱਬੇ ਤੇ ਤਾਣਾ ਤਾਂਦੀ ਏ, ਤਾਣਾ ਠੀਕ ਨਾ ਪਾਉਂਦੀ, ਉੜ ਜਾ ਕਬੂਤਰੀਏ, ਪਹਿਲਾਂ ਖੜ ਖੜ ਪਾਉਂਦੀ।
ਦੇਖ ਸਕਦੇ ਹੋ ਦੋਸਤੋ।
ਹਾਂ ਬਈ, ਕੀ ਮੰਗਦਾ ਨੀ ਕਿਹੜੇ ਦਾ ਇਹ?
ਨਜ਼ਾਰਾ tungwali mandi ਦਾ,
ਲੈ ਬਾਈ
ਹਾਂ ਬਈ ਛੋਟੇ ਭਾਈ,
ਸਿਰਾ ਗੱਲਬਾਤ ਹੋਈ ਪਈ ਆ,
ਬਾਰਾਂ ਹਜ਼ਾਰ ਬਾਈ।
ਹੁਣ ਮੇਰੇ ਆਏ ਤੋਂ ਬਾਰਾਂ ਹੋ ਗਿਆ।
ਸੌਦਾ ਇਹ ਟਿੱਬੇ ਤੇ ਹੋਣ ਜਾ ਰਿਹਾ।
ਪਹਿਲਾਂ ਹੀ ਬਾਰਾਂ ਸੀ ਬਾਈ।
ਕਿਉਂ ਬਈ, ਤੂੰ ਕਹਿੰਦਾ ਗਿਆਰਾਂ ਮੰਗਦਾ, ਇਹ ਕਹਿੰਦਾ ਬਾਰਾਂ ਮੰਗਦਾ। ਪਹਿਲਾਂ ਆਪ ਚ ਨਿਬੜੋ।
ਨਹੀਂ ਨਹੀਂ, ਅਸੀਂ ਸਾਢੇ ਗਿਆਰਾਂ ਦਾ ਕਹਿ ਵੀ ਦੇ ਦਾਂਗੇ, ਮੰਗਿਆ ਬਾਰਾਂ ਸੀ।
ਐ ਤਾਂ ਤੇਰੀ ਮਰਜ਼ੀ ਹੈ ਛੋਟੇ ਭਾਈ, ਕੁਛ ਕਰੀ ਜਾ, ਜੇ ਵੇਚਣਾ ਵੇਚਣ ਵਾਲੀ ਗੱਲ ਕਰ।
ਇਸ ਬੱਕਰੇ ਦਾ ਸੌਦਾ ਦੋਸਤੋ, ਮੇਮਣਾ ਬਹੁਤ ਸੋਹਣਾ।
ਵੇਚਣਾ ਹੀ ਹੈ ਬਾਈ।
ਹੈਲੋ
ਬਾਅਦ ਚ ਕਰਿਓ ਗੱਲ, ਬਾਅਦ ਚ।
ਹਾਂ
ਬਾਈ, ਆ ਉੱਚੇ ਜਿਹੇ ਟਿੱਬੇ ਤੇ ਖੜਾ ਮੰਡੀ 'ਚ,
ਆ ਫੜਿਓ ਮਾੜਾ ਲੰਬਾ ਕਰਕੇ ਆਉਣਾ।
ਆ ਨਿੰਮ ਥੱਲੇ ਹੈ। ਆ ਜਾ, ਸੌਦੇ ਬਥੇਰੇ ਕਰਾ ਦੂੰਗਾ, ਆ ਜਾ।
ਦੇਖੀ ਫਿਰ ਮਾੜਾ ਮੈਂ
ਉਹ ਲੱਸੀ 'ਚ ਦੇ ਦੇ, ਲੱਸੀ 'ਚ ਇੱਕ ਇੱਕ ਗੋਲੀ ਅੱਧੀ ਅੱਧੀ।
ਦੇਖੀ ਮਾੜਾ ਜਿਹਾ।
ਹਾਂ ਲੱਸੀ 'ਚ, ਲੱਸੀ 'ਚ ਕਿਉਂ ਮਾਰ ਨਹੀਂ ਕਰਦੀ? ਫਿਰ ਨਿੰਨੇ ਕਾਲਜ ਦੇਣੀ ਤੀ ਸਵੇਰੇ ਯਾਰ।
ਚੱਲ ਕੱਟ ਯਾਰ ਇਹਨੂੰ,
ਚੱਲ ਮੈਂ ਵੀਡੀਓ ਬਣਾ ਲਾਂ, ਸ਼ਾਮ ਨੂੰ ਕਰਦੇ ਆ ਗੱਲ। ਹਾਂ ਵੇਚਣ ਵਾਲੀ ਗੱਲ ਕਰ, ਵੇਚਦੇ ਆ।
ਵੇਚਣਾ ਵੀਰੇ, ਵੇਚ ਵੇਚ ਦੇ।
ਸਾਈ ਕੱਢ ਮੁੰਡਿਆ,
ਰੌਲਾ ਨਾ ਪਾਈ, ਅਸੀਂ ਇੱਕ ਹੀ ਹੋਗਾ, ਲੜਾਈ ਨਹੀਂ ਕਰਨੀ, ਬਹਿਸ ਨਹੀਂ ਕਰਨੀ
ਦੋਵੇਂ ਸਹੀ ਆ।
ਮੈਂ ਨਹੀਂ ਜਦਾਈ ਕਰਦਾ, ਚਾਹੇ ਜ਼ਮੀਨ ਨਾ ਵੇਚ, ਮੈਨੂੰ ਕੀ ਹੈ?
ਬਸ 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 ਠੀਕ।
ਕਿਉਂ ਵੀ ਮੈਨੂੰ ਕੀ ਲੋੜ ਹੈ? ਮੈਂ ਜਦਾਈ ਨਹੀਂ ਕਰਦਾ।
ਨਹੀਂ ਆਪਾਂ ਆਪਾਂ ਵੀ ਨਹੀਂ ਬਹਿਸ ਕਰਨੀ ਯਾਰ ਐਵੇਂ ਕਿਉਂ ਨਹੀਂ ਹਾਂ
ਵੇਚਣਾ ਤੇਰੇ ਘਰੇ ਪੈਸੇ ਜਾਣਗੇ, ਮੇਰੇ ਤਾਂ ਜਾਂਦੇ ਨਹੀਂ। ਮੈਨੂੰ ਤਾਂ ਸੌ ਦੋ ਸੌ ਪਤਾ ਨਹੀਂ ਦੇਵੇਂਗਾ, ਪਤਾ ਨਹੀਂ ਨਾ ਦੇਵੇਂਗਾ। ਕਿਉਂ ਵੀ ਗੱਲ, ਜੇ ਤਾਂ ਤੈਨੂੰ ਵੇਚਣ ਦੀ ਆਸ਼ਕੀ ਹੈ ਤਾਂ ਤਾਂ ਕਰੀ ਗੱਲ, ਨਹੀਂ ਜਮੀ ਚੁੱਪ ਕਰ ਜੀ।
ਠੀਕ ਹੈ।
ਕਿਉਂ ਵੀ ਤੇਰਾ ਮਾਲ ਤੇਰੇ ਲਵੇ, ਅਗਲੇ ਦੇ ਪੈਸੇ ਅਗਲੇ ਲਵੇ। ਮੈਂ ਤਾਂ ਸੌਦਾ ਕਰਾਉਣਾ, ਮੇਰਾ ਕੰਮ ਹੈ ਇਹ, ਇਹ ਮੇਰਾ ਤਾਂ ਕੰਮ ਹੈ। ਕਿਉਂ ਵੀ ਦੱਸ ਹੁਣ ਕਿਵੇਂ ਕਰਾਂ?
ਬਸ ਸਾਢੇ ਗਿਆਰਾਂ ਦਾ ਲਾਇਆ।
ਅੱਠ ਹਜ਼ਾਰ ਦਵਾ ਦਿਆਂ
ਨਾ ਨਾ ਉਹ ਨਾ ਉਹ ਭਰਾਵਾ ਉਹ ਬਹੁਤ ਚਿਰ ਦਾ ਲੱਗੇ ਵੀਰੇ, ਬਹੁਤ ਚਿਰ ਦਾ ਲੱਗਿਆ।
ਮਾਂ ਵੀ ਤੈਨੂੰ, ਮੈਂ ਵੀ ਨਹੀਂ ਹੈ। ਕਿੰਨਾ
ਅੱਠ ਚਾਹੇ ਅੱਠ ਹਜ਼ਾਰ ਤਾਂ ਬਹੁਤ ਚਿਰ ਦਾ ਲੱਗਾ।
ਫਿਰ ਮੈਂ ਤਾਂ ਤੇਰੇ ਲਵੇ ਨਹੀਂ ਤੀ, ਜਾਦੂ ਹੈ ਜੋ ਤੈਨੂੰ ਦੱਸਤਾ।
ਸੱਤ ਹਜ਼ਾਰ ਤਾਂ ਗੱਡੀ ਚ ਉਤਰਨੇ ਦਾ ਲੱਗਾ ਜੀ।
ਫਿਰ ਮੈਂ ਤਾਂ ਦਵੇ ਨਹੀਂ ਤੀ, ਮੈਂ ਤਾਂ ਮੇਮਣਾ ਵੀ ਨਹੀਂ ਦੇਖਿਆ। ਮੈਂ ਤਾਂ ਹੁਣ ਆਇਆ, ਮੁੰਡਾ ਤੋੜ ਕੇ ਲਿਆ ਓ ਟੈਂਪੂ ਤੋਂ ਹੈ।
ਨਹੀਂ ਸੱਤ ਅੱਠ ਅੱਠ ਹਜ਼ਾਰ ਲੱਗ ਗਿਆ ਤੇ ਅੱਠ ਹਜ਼ਾਰ ਲੱਗ ਗਿਆ, ਝੂਠ ਨਹੀਂ ਮਾਰਨਾ ਆਪਾਂ, ਪਰ ਅਸੀਂ ਦਿੱਤਾ ਨਹੀਂ।
ਮੈਨੂੰ ਤਾਂ ਇਹ ਵੀ ਪਤਾ ਨਹੀਂ ਵੀ ਅੱਠ ਲੱਗ ਗਿਆ ਕਿ ਸੱਤ, ਮੈਂ ਤਾਂ ਲਵੇ ਵੀ ਨਹੀਂ ਤੀ।
ਉਹ ਚਾਹ ਲਵੇ ਤਾਂ ਯਾਰ ਆਪਾਂ ਵੀਡੀਓ ਵੀਡੀਓ ਬਣਾਉਣ ਦੇ ਬਾਰੇ ਝੂਠ ਨਹੀਂ ਬੋਲਣਾ, ਬਸ ਜਿਹੜੀ ਗੱਲ ਹੈ ਤੈਨੂੰ ਦੱਸ।
ਫਿਰ ਤਾਂ ਪੱਕਾ ਮੁੱਲ ਲੱਗ ਗਿਆ ਸੀ, ਪੱਕਿਆਂ ਦੇ ਭਾਅ ਵਿਕਦਾ ਸੀ। ਹਾਂ ਹੁਣ ਤੂੰ ਐ ਕਰ, ਸਾਢੇ ਅੱਠ ਦਾ ਵੇਚਣੇ ਪੰਜ ਸੌ ਵਧਾ ਕੇ
ਹੂੰ ਨਾ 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 ਨਾ
ਹੋਰ ਕਿੱਥੇ ਵੇਚਣਾ?
ਬਾ ਤੈਨੂੰ ਦੱਸਤਾ ਯਾਰ, ਵੇਚਣਾ ਤਾਂ ਸਾਢੇ ਗਿਆਰਾਂ ਹਜ਼ਾਰ ਦਾ ਕੋਈ ਮੈਂ ਕਹਤਾ।
ਇੱਕੋ ਹੀ ਜੱਬ ਮੁਕਾ ਦੇ, ਫਿਰ ਤਾਂ ਫਾਇਦਾ ਹੀ ਨਹੀਂ ਮੈਨੂੰ ਪਕਾਈ ਮਾਰੇ ਦਾ, ਫਿਰ ਤਾਂ ਲੋੜ ਹੀ ਨਹੀਂ। ਚੱਲ ਕੋਈ ਨਹੀਂ, ਟਿੱਬਾ ਤਾਂ ਆਪਣਾ ਹੀ ਉੱਤਰ ਜਾਣੇ ਥੱਲੇ, ਟਿੱਬਾ ਤਾਂ ਆਪਣਾ ਹੀ ਉੱਤਰ ਜਾਣੇ ਥੱਲੇ। ਫਿਰ ਹੁਣ ਮੈਂ ਕਿੰਨਾ ਕੁ ਲਾਹੀ ਜਾਊਂ? ਉਹ ਸੌ
ਸਾਢੇ ਦਸ ਦਾ,
ਫਾਇਦਾ ਕੀ ਮੇਰਾ ਮਗਜ ਮਾਰੇ ਦਾ ਫਿਰ, ਜਦ ਅਗਲਾ ਤਾਂ ਜਮੀ ਨਹੀਂ ਸੂਈ ਚੋਂ ਧਾਗਾ ਕੱਢਦਾ
ਸਾਢੇ ਦਸ ਕਰਤਾ ਕਰਤਾ ਬਸ।
ਉਹ ਕੱਢਣੇ ਬਹੁਤ ਔਖੇ ਹੁਣ, ਇਹ ਜਿਹਾ ਸਾਰੀ ਮੰਡੀ 'ਚ ਹੈ ਨਹੀਂ।
ਉਹ ਵਿਚਾਰਾ।
ਆਹ ਮੈਨੂੰ ਬਹੁਤ ਔਖਾ।
ਇਹ ਤਾਂ ਗੱਲ ਛੱਡ ਵੀਰ, ਇਹ ਗੱਲ ਛੱਡ, ਪੀਂਘ ਤੇ ਪੀਂਘ ਪਈ ਐ, ਇਹ ਗੱਲ ਛੱਡ। ਬੋਲ ਕਿੰਨੇ ਕੁ ਸੀਸੇ ਦੇਵਾਂ ਤੈਨੂੰ?
ਉਹ ਕੋਈ ਗੱਲ ਨਹੀਂ।
ਚੱਲ ਯਾਰ ਦੇ ਨਾਲ ਮੇਰੇ ਘਰੇ, ਚੱਲ ਯਾਰ ਦੇ ਨਾਲ। ਇਹ ਗੱਲਾਂ ਨਾ ਕਿਹਾ ਕਰੋ, ਇਹ ਗੱਲਾਂ ਨਾ ਕਿਹਾ ਕਰੋ ਤੁਸੀਂ। ਪਤਾ ਨਹੀਂ ਕਿਸੇ ਦੇ ਘਰੇ ਕਿੰਨਾ ਕੁ ਸੋਨਾ ਪਿਆ।
ਹਾਂ
ਕਿਉਂ ਵੀਰੇ, ਇਹ ਗੱਲ ਨਾ ਕਹਿ।
ਚੱਲ
ਕਿੰਨੇ ਚਿਰ ਦਾ
ਤੂੰ ਕੱਲ ਦਾ ਜਵਾਕ ਹੈ, ਮੈਨੂੰ ਉਮਰ ਲੱਗਦੀ ਬੱਕਰੀਆਂ ਚਾਰ ਤੈਨੂੰ।
ਹਾਂ।
ਓਏ ਯਾਰ ਮੈਨੂੰ ਸਾਰੀਆਂ ਗੱਲਾਂ ਦੀ ਨੌਲੇਜ ਹੈ। ਤੂੰ ਵੇਚ ਨਾ ਵੇਚ, ਵੇਚ ਨਾ ਵੇਚ। ਮੇਮਣਾ ਹੈਗਾ ਤਿੰਨ ਮਹੀਨਿਆਂ ਦਾ,
ਢਾਈ ਮਹੀਨੇ ਦਾ ਬੱਚਾ, ਢਾਈ ਮਹੀਨੇ ਦਾ ਬੱਚਾ, ਢਾਈ ਮਹੀਨੇ ਦਾ ਬੱਚਾ।
ਤਿੰਨ ਮਹੀਨਿਆਂ ਦਾ ਮੇਮਣਾ, ਤਿੰਨ ਦਾ ਢਾਈ ਦਾ ਲਾ ਲੈ ਬਸ।
ਹਾਂ, ਢਾਈ ਤਿੰਨ ਮਹੀਨੇ ਦਾ।
ਹੈ
ਦਾ ਤਿੰਨ ਦਾ ਕਹੀਏ ਮਨਾ ਢਾਈ ਮਹੀਨੇ ਦਾ ਮਸਾ ਆਊਗਾ ਇਹ।
ਐਡੀ ਗੱਲਬਾਤ ਵੀ ਨਹੀਂ, ਦੁੱਧ ਵੀ ਨਹੀਂ ਚੰਗਾਇਆ, ਨਹੀਂ ਆ ਜਾਂਦਾ ਸਾਲਾ ਹੀਰੇ ਦੀ ਕਣੀ ਜੋ ਛਾਲਾ ਮਾਰਦਾ ਮੇਰੇ ਦੇ ਬੱਚੇ ਜੋ। ਹਾਂ
ਚੱਲ ਕਰ ਸੌਦਾ ਵੇ ਕਰ।
ਕਰਾ ਦੇ।
ਮੁੰਡਾ ਤਾਂ ਉਹੀ ਡਰਾਈ ਜਾਂਦਾ, ਕਹਿੰਦਾ ਇਹੋ ਜਿਹਾ ਬੱਚਾ ਹੀ ਨਹੀਂ ਹੈਗਾ, ਕੀ ਕਰੂ ਰਾਜੂ ਵਿਚਾਰਾ।
ਰਾਜੂ ਨੇ ਕਹਿੰਦਾ, ਰਾਜੂ ਨੇ ਸੌਦੇ ਕਰਾਉਣੇ ਆ।
ਚੱਲ ਬਾਈ ਯਾਰ, ਬੈਂਸ ਬਾਈ, ਆਓ ਬੈਸ ਬਾਈ, ਚੱਲ ਸੌਦੇ।
ਤੂੰ ਮੈਨੂੰ ਨਾ ਗਿੱਧਾ ਸਿੱਖਿਆ, ਮੈਂ ਤੈਨੂੰ ਵੀ ਤਾਰਦਾ, ਅਗਲੇ ਦੀ ਚੀਜ਼ ਹੈ, ਪਰ ਇਹੋ ਜਿਹਾ ਤੂੰ ਮੈਂ ਆਪੇ ਵੇਚ ਦੂੰ ਜੇ ਲੈਣਾ। ਉਹ ਖੜ ਜਾ ਵੀਰੇ, ਹੁਣ ਤਾਂ ਤੂੰ ਮੈਨੂੰ ਲੱਖ ਦੇ, ਮੈਂ ਤਾਂ ਨਹੀਂ ਜਾਂਦਾ। ਇੱਧਰ ਗੇਮ ਅੜੀ ਹੋਈ ਆ ਕਸੂਤੀ ਮੁੰਡੇ ਨਾਲ, ਉਹ ਕੋਈ ਚੱਕਰ ਨਹੀਂ ਸਾਡਾ, ਇਹ ਤਾਂ ਅਗਲੀ ਚੀਜ਼ ਆ, ਦੇਵੇ ਨਾ ਦੇਵੇ।
ਉਹ ਖੜਤਾ ਕੀ ਹੋ ਗਿਆ ਹੁਣ? ਕੀ ਚੱਕਰ ਆ? ਵੇਚੂ ਤਾਂ ਕਿਹੜਾ ਬਾਈ ਲੈਂਦਾ ਯਾਰ?
ਓਏ ਤੂੰ ਬਸ ਚੁੱਪ, ਉਹ ਤਾਂ ਮੇਰੀਆਂ ਦੇ ਛੋਟੇ ਵੀਰ ਕੀ ਕਰ ਤੂੰ ਲੈਣਾ, ਸਾਡਾ ਸੌਦਾ ਚੱਲ ਰਿਹਾ, ਇਹ ਗੱਲ ਕਦੇ ਨਾ ਛੋਟੇ ਵੀਰ ਕਰੀ,
ਰਾਜੂ ਹੁਣ ਕਰ ਮੂੰਹ। ਉਹ ਚੱਲਦੇ ਸੌਦੇ ਦੇ ਵਿੱਚ ਕੀ ਕਰਨ ਆਏ ਆ ਯਾਰ? ਸਹੀ ਗੱਲ ਆ ਯਾਰ।
ਐ ਨਹੀਂ ਕਰਦੇ।
ਉਦੋਂ ਬਾਅਦ ਲੈ ਲਈ,
ਸੌਦਾ ਚੱਲੀ ਜਾਂਦਾ,
ਉਦੋਂ ਬਾਅਦ ਲੈ ਲਈ।
ਇਹਨੂੰ ਹੀ ਪੁੱਛਦੇ ਵੀ ਕੌਣ ਲੈਂਦਾ।
ਉਹ ਖੜਤਾ ਜਾ ਬਾਪੂ, ਆ ਕੇ ਗਾਜਰਾਂ ਚ ਗਧਾ ਛੱਡਤਾ।
ਉਹ ਆ ਮੁੰਡਾ ਲੈਂਦਾ ਯਾਰ।
ਸੌਦਾ ਚੱਲੀ ਜਾਂਦਾ ਪਹਿਲਾਂ।
ਉਹ ਪਹਿਲੇ ਇੱਥੇ ਖੜਾ ਰਹ,
ਓਏ ਮੇੜ ਵੀਰੇ ਯਾਰ,
ਆ ਜਾ ਉਹਨਾਂ ਮੁੰਡੇ ਲਾਲ ਸੱਬਾ ਸਾਫ।
ਦਸ ਦੇ, ਦਸ ਦਸ ਦਸ
ਓਏ ਆ ਜਾ, ਬੜਾ ਸ਼ਕੀਨ ਬੁੜੇ ਨਾਲ ਕੁਸ਼ਤੀ ਕਰਨੀ ਚਾਹੁੰਦੇ ਵੀ ਢਾਹੂੰਗਾ ਟਿੱਬੇ ਤੇ।
ਦਸ ਦੇ ਲੈ। ਚੱਲ ਚੱਲ, ਦਸ ਦਸ ਮਿੰਟ।
ਹਾਂ ਕਿਵੇਂ ਕਰਾਂ? ਨਵੀਂ ਬਹੂ ਜੋ ਸੰਗ ਖੋਲ,
ਸਿੱਧੇ ਦੱਸ।
ਘੁੰਡ ਚੱਕ ਚਾਨਣ ਹੋਵੇ। ਹਾਂ ਵੇਚਦੇ ਬੱਕਰਾ, ਹੱਸਣ ਗੱਲਾਂ ਦੀਆਂ ਗੱਲਾਂ ਸੌ ਨੇ।
ਭੇਜ ਦੇ। ਹਾਂ ਹਾਂ।
ਲੈ ਫੜ, ਫੜਾ ਕਰ ਹੱਥ,
ਉਹ ਇਹਨੂੰ ਫੜਾ ਦੇ ਮੰਡੇ ਨੂੰ, ਮੰਡੇ ਨੂੰ।
ਨੌ ਹਜ਼ਾਰ ਦਾ ਵੇਚਤਾ। ਚੁੱਪ ਕਰ ਜੀ, ਚੁੱਪ ਕਰ ਜੀ।
ਨਾ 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 ਨਾ।
ਉਹ ਨਹੀਂ।
ਉਹ ਵੀ ਗਰੀਬ ਹੈ, ਮਰਵਾਉਣਾ ਨਹੀਂ, ਪਾਲਣਾ ਉਹਨੇ ਘਰੇ ਹੈ।
ਹੋ ਗਿਆ ਤੁਹਾਡਾ ਹੁਣ।
ਐ ਕਰੋ ਉਹਨੂੰ ਰਸਤਾ, ਉਹ ਉਹ ਰਸਤਾ ਛੱਡ ਦੋ, ਉਹਨੂੰ ਭਾਜੂਗਾ ਆਪਣਾ। ਵੀਰੇ ਗੈਲੋ ਹੌੜੇ ਨਾ ਮਾਰੋ,
ਹੋ ਗਿਆ।
ਨਹੀਂ ਨਹੀਂ, ਹੁਣੇ ਨਹੀਂ ਮਾਰ।
ਸਾਡਾ ਚੱਲ ਰਿਹਾ ਸੌਦਾ।
ਤੂੰ ਕਰ ਸੌਦਾ ਯਾਰ ਰਾਜੂ, ਤੈਨੂੰ ਹਟਾਇਆ।
ਉਰੇ ਆ ਜਾ ਓਏ ਲਾਲ ਚੁੰਨੀ ਵਾਲਿਆ,
ਕਰਤਾ ਕਰਤਾ ਕਰਤਾ।
ਗਾਹਕ ਤੇ ਗਾਹਕ ਖੜਾ ਦੋਸਤੋ।
ਤੂੰ ਦੱਸ ਕਿੰਨੇ ਕਿੰਨੇ ਦਿਨ
ਨੌ ਹਜ਼ਾਰ ਰੁਪਿਆ ਇਸ ਬੱਕਰੇ ਦਾ ਲੱਗ ਚੁੱਕਾ ਹੈ।
ਸਾਢੇ ਦਸ ਦਾ ਸੌਦਾ ਹੁੰਦਾ ਤੇ ਕਰ ਲੈ, ਨਹੀਂ ਤਾਂ ਫਿਰ
ਮੇਮਣਾ ਤਿੰਨ ਸਾਢੇ ਤਿੰਨ ਮਹੀਨਿਆਂ ਦਾ ਹੈ।
ਉਰਾ ਕਰ, ਬਹੁਤੀਆਂ ਗੱਲਾਂ ਨਾ ਮਾਰ, ਸਾਡੇ ਨੌ ਦਾ
ਢਾਈ ਮਹੀਨਿਆਂ ਦਾ ਵੀਰੇ, ਗਲਤ ਜਾਣਕਾਰੀ ਨਾ।
ਨਹੀਂ।
ਦਸ ਦਸ ਹੋ ਕੇ ਜਾ, ਭੱਜ ਭੱਜ ਕੇ ਭੱਜ ਭੱਜ ਭੱਜ, ਦਸ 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 ਦਾ ਬੁੜੇ ਦੇ ਦੇ, ਦਸ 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 ਆ ਦਸ ਦਸ ਆ ਦਸ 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 ਆ ਜਾ।
ਸਹੀ ਆ, ਸਹੀ ਆ, ਸਹੀ ਆ। ਦਸ ਦਾ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਉਹ ਲੈ ਗਿਆ ਖਿੱਚ ਕੇ
ਗਿਆਰਾਂ ਦਾ ਲੈਂਦਾ, ਗਿਆਰਾਂ ਦਾ ਲੈਂਦਾ ਇਮਾਨਦਾਰੀ ਤੋਂ ਜਾ ਦੇ ਦੇ।
ਬਾਈ, ਉਹਨੂੰ ਲੈ ਨਹੀਂ ਦੇਣੇ
ਉਹ ਵਿੱਚ ਆ ਕੇ ਸੌਦਾ ਖਰਾਬ ਕਰਦਾ ਕਰ ਦੇ, ਅਸੀਂ ਨਹੀਂ ਲੜਦੇ।
ਨਾ ਲੈਣ ਦੇ। ਉਹ ਬੰਦਾ ਵਿੱਚ ਵੜਿਆ, ਤੂੰ ਲੈ ਲੈ ਯਾਰ, ਤੂੰ ਲੈ ਸਗੋਂ,
ਉਹ ਲੜ, ਇਹ ਗਲਤ ਗੱਲਾਂ ਨੇ, ਇਹ
ਤੂੰ ਆਏਗਾ
ਤੂੰ ਅੜ ਕੇ ਲੈ, ਉਹ ਬੰਦਾ ਵਿੱਚ ਵੜਿਆ,
ਗਲਤ ਗੱਲਾਂ ਨੇ, ਕਿਸੇ ਦੇ ਸੌਦੇ ਚ ਆ ਕੇ ਬੋਲਣਾ
ਸੌਦਾ ਖਰਾਬ ਕਰਨ ਵਾਲੀ ਗੱਲ।
ਸੌਦਾ ਖਰਾਬ ਕੀਤਾ ਉਹਨੇ ਯਾਰ।
ਕਿਸੇ ਦੀਆਂ ਗਲਤ ਗੱਲਾਂ ਨੇ।
ਵੇਖ, ਤੂੰ ਲੈ ਦੇ ਯਾਰ।
ਲੈ ਵੀ ਦੇ ਦਸ ਹਜ਼ਾਰ, ਦੇਊ ਦਸ ਹਜ਼ਾਰ, ਕਹੇ ਸਾਲਾ ਮੈਨੂੰ ਦੇ ਲੈ ਲੱਗੇ ਜੇ ਅਗਲਾ ਭਾਈਦਾ ਹੈ,
ਦਸ ਹਜ਼ਾਰ ਦਾ ਠੀਕ ਆ, ਆ ਠੀਕ ਆ ਯਾਰ, ਮਾਣ ਹੁੰਦੀ ਆ। ਹਾਂ ਹਾਂ, ਸੌਦਾ ਖਰਾਬ ਕੀਤਾ ਉਹਨੇ।
ਉਹ ਸੌਦਾ ਖਰਾਬ ਕਰਦਾ।
ਹਾਂ
ਸੌਦਾ ਖਰਾਬ ਕਰਨ ਵਾਲੀ।
ਓ ਯਾਰ ਬਾਈ, ਤੇਰੀ ਗੱਲ, ਸੌਦਾ ਚੱਲੀ ਜਾਂਦਾ ਵਿੱਚ ਖਰਾਬ ਕਰੀ ਜਾਂਦਾ ਤੂੰ।
ਇਹ ਗਲਤੀ ਹੈ ਤੇਰੀ, ਸਾਡਾ ਸੌਦਾ ਖਰਾਬ
ਇੰਨਾ ਟਾਈਮ ਸੌਦਾ ਲੱਗਦਾ ਹੁੰਦਾ, ਘੰਟਾ ਘੰਟਾ ਸੌਦੇ ਨੂੰ ਲੱਗਦਾ।
ਕੌਣ? ਹਾਂ ਹਾਂ, ਦੋ ਦੋ ਘੰਟੇ ਲੱਗਦੇ ਨੇ ਸੌਦੇ ਨੂੰ।
ਓ ਯਾਰ ਕਿੰਨਾ ਚਿਰ ਲੱਗ ਜਾਏਗਾ ਤੂੰ ਜਿੰਨਾ ਚਿਰ ਮਰਜ਼ੀ ਲੱਗ ਜਾਏ,
ਅਸੀਂ
ਸੌਦੇ ਸੌਦਾ ਨਹੀਂ
ਤੂੰ ਵਿੱਚ ਆ ਕੇ ਸੌਦਾ ਖਰਾਬ ਕਰੀ ਜਾਂਦਾ
ਇਹ ਗਲਤ ਗੱਲ ਹੈ, ਤੂੰ ਆ ਕੇ ਵਿੱਚ ਨਾ ਬੋਲ,
ਕਹੇ ਹੀ ਨਹੀਂ ਆਨੇ ਤੂੰ ਸੌਦਾ ਕਰੋ, ਸੌਦਾ ਹੁੰਦਾ।
ਯਾਰ। ਜਿੰਨਾ ਚਿਰ ਸੌਦਾ ਹੋਈ ਜਾਂਦਾ ਤੂੰ ਵਿੱਚ ਕਿਉਂ ਵੜਿਆ?
ਤੂੰ ਵਿਚਾਲੇ ਘੰਟਾ ਲਾਉਂਦਾ, ਦੋ ਦੋ ਘੰਟੇ ਲੱਗਦੇ ਨੇ ਸੌਦੇ ਤੇ।
ਇਹ ਆਪੇ ਲੈਣ ਕੇ ਸੌਦਾ ਹੋਈ ਜਾਂਦਾ। ਹਾਂ, ਤੂੰ ਆ ਕੇ ਵਿੱਚ ਪੈਸੇ ਲਾਈ ਜਾਂਦਾ,
ਵੀਰੇ ਇਹ ਗਲਤ ਗੱਲ ਹੈ ਤੇਰੀ, ਕਿਉਂ ਵੀ ਉਹਨੂੰ ਗਿਆਰਾਂ ਦਾ ਲੈ ਲੈਂਦਾ।
ਤੂੰ ਸਿਆਣਾ ਬਿਆਣਾ, ਤੂੰ ਵਿੱਚ ਆ ਕੇ ਪੈਸੇ ਲਾਈ ਜਾਂਦਾ ਸੌਦੇ ਤੇ।
ਇਹ ਤਾਂ ਫਿਰ ਤਾਂ ਬੋਲੀ ਦੇਣ ਵਾਲਾ ਕੰਮ ਕਰਤਾ, ਇਹ ਤਾਂ ਤਾਂ ਬੋਲੀ ਦੇਣ ਵਾਲਾ ਕੰਮ ਕਰਤਾ ਸਾਡੇ ਹੈ।
ਹਾਂ, ਤੂੰ ਬੰਦਿਆਂ ਵਾਲਾ ਕੰਮ ਹੈ।
ਇਹ ਤਾਂ ਤੂੰ ਬੋਲੀ ਦੇਣ ਵਾਲਾ ਕੰਮ ਕਰਦਾ। ਮੈਂ ਡਾਕਟਰ ਨੂੰ ਬੁਲਾਉਣਾ, ਫੋਨ ਕਰ ਡਾਕਟਰ ਨੂੰ, ਲੈ ਨਹੀਂ ਬੁਲਾ ਡਾਕਟਰ ਨੂੰ, ਤੂੰ ਲਈ ਮੇਮਨਾ।
ਹਾਂ, ਉਹਨੂੰ ਇੱਥੇ ਬੁਲਾ ਯਾਰ, ਇੱਥੇ ਬੁਲਾ ਉਹਨੂੰ।
ਕਾਲੀ ਬੋਲੀ ਦਿੱਤੀ ਆ।
ਇਹ ਬੋਲੀ ਵਾਲਾ ਕੰਮ ਹਾਂ, ਬੋਲੀ ਵਾਲਾ ਕੰਮ ਹੋ ਗਿਆ।
ਤੇ ਤੂੰ ਇੱਥੇ ਸੌਦਾ ਖਰਾਬ ਕੀਤਾ ਯਾਰ। ਆ ਫੜ ਮੇਰੇ ਆਪਣੀ ਵਾਲਾ।
ਘੰਟਾ ਹੋ ਗਿਆ ਸੌਦੇ ਜਦੋਂ।
ਨਹੀਂ, ਜਦੋਂ ਸੌਦਾ ਚੱਲੀ ਜਾਂਦਾ ਤੂੰ ਇੱਥੇ ਆ ਕੇ ਕਿਉਂ ਬੋਲਿਆ?
ਐਸਾ ਘੰਟੇ ਚ ਕਰਾਂਗੇ ਯਾਰ,
ਮੈਂ ਬੋਲਿਆ ਨੀ ਵਿੱਚ।
ਤੂੰ ਉਹਨੂੰ ਕੰਨ 'ਚ ਬੋਲਿਆ ਨੀ ਫੋਨ ਮਾਰੀ ਆ
ਕਹਿਣਾ ਕਿਆ ਮੈਂ ਪਹਿਲਾਂ ਪੈਸੇ ਲਾਏ ਨਾ।
ਪਹਿਲਾਂ ਕਿਉਂ ਲਾ ਤੂੰ ਆ ਕੇ ਉਹਦੀ
ਤੂੰ ਸਾਡੀ ਸਾਡਾ ਸੌਦਾ ਮੁੰਡੇ ਦਾ ਖਰਾਬ ਕਰ ਰਿਹਾ, ਇਹ ਗਲਤ ਗੱਲ ਹੈ।
ਵਿੱਚ ਆ ਕੇ ਸੌਦਾ
ਮੈਂ ਡਾਕਟਰ ਨੂੰ ਬੁਲਾਉਣਾ ਫੋਨ ਕਰਕੇ, ਮੈਂ ਇੱਥੇ ਹੀ ਰਹਿਣਾ ਦਿਨ ਰਾਤ, ਮੈਂ ਦਿਨ ਰਾਤ ਉਰੀ ਰਹਿਣਾ ਮੰਡੀ ਦੇ ਅੰਦਰ।
ਯਾਰ, ਸਾਹਮਣੇ ਸੌਦਾ ਹੋਈ ਜਾਂਦਾ ਜਮਾਂ।
ਤੂੰ ਲੈ ਕੇ ਦਿਖਾਈ ਹੁਣ, ਤੂੰ ਬੱਕਰਾ ਲੈ ਕੇ ਦਿਖਾਈ, ਮੈਂ ਲੱਖ ਤੇ ਚਾੜੂ ਬੱਕਰੇ ਨੂੰ।
ਹਾਂ, ਤੂੰ ਡਾਕਟਰ ਨੂੰ ਇੱਥੇ ਸੱਦ ਯਾਰ,
ਤੂੰ ਬੱਕਰਾ ਲੈ ਕੇ ਦਿਖਾਈ, ਤੂੰ ਬੱਕਰਾ ਲੈ ਕੇ ਦਿਖਾਈ, ਤੂੰ
ਕੂਣੀਆਂ ਮਾਰੀ ਜਾਂਦੇ ਨੇ ਵੀ ਉਹ ਕੂਣੀਆਂ ਮਾਰੀ।
ਇੱਥੇ ਡਾਕਟਰ ਨੂੰ ਫੋਨ ਲਾ ਕੇ ਲਿਆ।
ਲੈ ਕੇ ਦਿਖਾਈ ਬੱਕਰਾ ਮੋਰੀ ਖੜੇ ਜਾ ਬੁਲਾ ਡਾਕਟਰ ਨੂੰ। ਹਾਂ ਹੈ, ਗਲਤ ਨਹੀਂ ਗੱਲ ਇਹਦੀ।
ਗਲਤ ਗੱਲ ਆ।
ਮੈਂ ਮੰਡੀ ਦਾ ਮਾਲਕ ਹਾਂ, ਤੂੰ ਬੱਕਰਾ ਲੈ ਕੇ ਦਿਖਾਈ।
ਇਹ ਗਲਤ ਗੱਲ ਹੈ।
ਹਾਂ, ਜਦ ਮੈਂ ਮਿਲਕ ਰਿਹਾ ਤੂੰ ਉਦੋਂ ਬਾਤ ਕਰਨੀ ਜੋ ਕੁਛ ਕਰਨਾ।
ਕਦੋਂ ਦਾ ਸੋਚਾ ਕਦੋਂ
ਖੜੇ ਰਹੋ
ਜਾ ਲਿਆ ਕਰੋ ਇਹਨੂੰ, ਐ ਕਰੀ ਆ ਮੀਤੇ ਨੂੰ ਬੁਲਾ ਕੇ ਲਿਆ ਪਹਿਲੀ ਸਾਈਡ ਤੋਂ ਦੇਖ ਲੈ।
ਹਾਂ, ਇੱਥੇ ਹੁਣੇ ਲਿਆਉਣਾ ਉਹਨੇ।
ਜਾ ਬੁਲਾ, ਤੂੰ ਕਰੀ ਸੌਦਾ, ਤੂੰ ਲਈ ਬੱਕਰਾ, ਤੂੰ ਲਈ ਬੱਕਰਾ, ਮੈਂ ਤੈਨੂੰ ਲੈਣ ਦੇਊਂ ਬੱਕਰਾ, ਤੂੰ ਲਈ ਬੱਕਰਾ ਯਾਰ। ਖੁਦ ਮੈਂ ਮਾਲਕ ਆ ਮੰਡੀ ਦਾ, ਤੂੰ ਬੁਲਾ ਡਾਕਟਰ ਨੂੰ। ਇਹ ਥੋੜੀ ਐ ਮੈਂ ਦਿਨ ਰਾਤ ਨਹੀਂ ਹੁੰਨਾ, ਬੁਲਾ ਤੂੰ ਡਾਕਟਰ ਨੂੰ।
ਕਹਿ ਰਾਜੂ ਨੂੰ ਕਹਿਤਾ ਸੀ ਵੀ ਇੰਨੇ ਤੱਕ ਦੇਣਾ ਯਾਰ।
ਠੀਕ ਹੈ, ਅਗਲਾ ਉੱਤੇ ਕੁਛ ਮਰਜ਼ੀ ਲਾਈ ਜਾਵੇ।
ਜਦੋਂ ਮੁੰਡਾ ਏਡਾ ਮਾਨ ਕਰਕੇ ਮੈਨੂੰ ਬੁਲਾ ਘੰਟਾ ਕੀ ਮੈਂ ਤਾਂ ਟਕਿਆਈ ਨਾਲ ਸੌਦਾ ਦਵਾਊਂ ਅਗਲੇ ਨੂੰ। ਅਗਲਾ ਲਟਾਉਣਾ ਮੈਨੇ, ਮੈਂ ਟਕਿਆਈ ਨਾਲ ਸੌਦਾ ਦਵਾਊਂ। ਦੋ ਦੋ ਘੰਟੇ ਵੀ ਲਾਊਂ ਮੈਂ ਸੌਦੇ ਤੇ ਟਕਿਆਈ ਨਾਲ। ਕਹਿੰਦਾ ਮੈਂ ਗਿਆਰਾਂ ਦਾ ਉੱਤੋਂ ਦੀ ਆ ਕੇ ਲੈਣਾ, ਤੂੰ ਤਾਂ ਬੋਲੀ ਦਿੰਦਾ। ਇਹ ਥੋੜੀ ਖਰਾਬ ਕਰਨੀਆਂ ਨੇ ਮੰਡੀਆਂ ਤੁਸੀਂ। ਕਿੱਥੇ ਐ, ਕਿੱਥੇ ਐ?
ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ ਗੱਡੀ ਕੋਲੇ ਹੋ ਜਾਂਦਾ। ਗਿਆਰਾਂ ਹਜ਼ਾਰ ਰੁਪਏ।
ਖੁੱਦੀ ਦੇ ਤੂੰ ਸੌਦਾ ਖਰਾਬ ਕਰਦਾ ਹੈ। ਇਹ ਥੋੜੀ ਗੱਲਾਂ ਹੁੰਦੀਆਂ ਨੇ। ਇਹ ਤਾਂ ਗਰੀਬ ਤਾਂ ਬੱਕਰੀ ਲੈ ਨਹੀਂ ਸਕਦਾ, ਤੂੰ ਬੋਲੀ ਦਿੰਦੇ ਉੱਤੋਂ ਦੀ ਆ ਕੇ। ਮੈਂ ਡਾਕਟਰ ਨੂੰ ਬੁਲਾ ਕੇ ਇਹਦੇ ਜੁੱਤੀਆਂ ਹੁਣ ਲਵਾ ਦੇਣਾ ਚਾਰ।
ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ।
ਇਹਨੂੰ ਤਾਂ ਐ ਸਮਝਦਾ ਰਾਜੂ ਤਾਂ ਉਹੀ ਫਿਰਦਾ ਰੇ ਤੁਰਿਆ।
ਸਾਰਿਆਂ ਦੀ ਇੱਜ਼ਤ ਖਰਾਬ ਹੁੰਦੀ ਹੈ ਬਈ।
ਹਾਂ ਹੈ, ਮੈਂ ਦਵਾਈ ਇਹਦੇ ਇਹੀ ਜਿਹੀ ਤਰ੍ਹਾਂ ਮੁੜ ਕੇ ਮੰਡੀ 'ਚ ਨਹੀਂ ਵੜਨਾ ਇਹ।
ਦੇਖੀ ਭਈਆ, ਦੇਖੀ। ਉਹ ਰਾਜੂ ਰਾ- ਦੂਜਾ ਉਹ ਇਹਦਾ ਡਾਕਟਰ ਨੂੰ ਸੱਦ ਲਓ, ਡਾਕਟਰ ਦਾ ਨੰਬਰ ਲਾ ਲਓ। ਕਿੱਥੇ ਆ?
ਉਹ ਫਿਰਦਾ ਡਾਕਟਰ ਨੂੰ ਫੜੀ ਲੋ।
ਕਿੱਥੇ ਐ?
ਹੋ ਜਾਂਦਾ ਉਹ ਡਾਕਟਰ ਵੀ ਉਹ ਫਿਰਦਾਗਾ, ਡਾਕਟਰ ਵੀ ਹੋ ਜਾਂਦਾ, ਉਹਦੇ ਕੋਲ ਹੀ ਖੜਾ ਉਹ ਵੀ।
ਉਹ
ਚੌੜਾ ਕਰ ਖੜਾ ਵੀਰੇ, ਖੜ ਕਹਿ ਲਓ। ਨਹੀਂ ਮੈਂ ਥੋੜੀ ਹਿੱਲਣ ਦਿੰਦਾ ਸੀ, ਜੇ ਲੱਖ ਤੇ ਭੇਜ ਦਿੰਦਾ ਬੱਕਰੇ ਨੂੰ ਮੈਂ ਥੱਲੇ ਹੱਲਣ ਥੋੜੀ ਦਿੰਦਾ।
ਕਿਹੜੇ ਪਿੰਡ ਦੇ ਨੇ ਬਾਈ ਇਹ?
ਚਾਹੇ ਸਾਰੇ ਛੱਡ ਦੇ ਬੱਕਰਾ ਮੈਂ ਖਰੀਦ ਕੇ ਦਿਖਾਉਂਦਾ ਇਹਨੂੰ। ਹਾਂ ਹੈਲੋ ਹੈਲੋ, ਹਾਂ ਬਈ
ਉਹ ਫਿਰਦਾ ਡਾਕਟਰ,
ਵਧੀਆ ਵੀਰੇ ਵਧੀਆ।
ਉਹ ਫਿਰਦਾ ਉਹ ਡਾਕਟਰ, ਡਾਕਟਰ ਨੂੰ ਬੁਲਾਓ ਜੀ। ਉਹ
ਉਰੇ ਆ ਜਾ, ਤੁੰਗਾਂ ਵਾਲੀ ਮੰਡੀਆਂ, ਮੈਂ ਤੁੰਗ ਵਾਲੀ ਮੰਡੀਆਂ। ਆ ਜਾ ਉਰੇ ਆ ਜਾ, ਆ ਜਾ। ਆਓ ਆ ਗਿਆ। ਲੈ ਵੀ ਹੁਣ ਸਾਰੇ ਮੇਰੀ ਵੋਟ ਪਾਇਓ,
ਠੀਕ ਆ, ਠੀਕ ਆ, ਠੀਕ ਆ।
ਸਾਰੇ ਲਿਆਓ ਨਹੀਂ ਆ
ਆਇਓ ਪਾਇਓ ਵੋਟ। ਆ ਗਿਆ ਡਾਕਟਰ ਲੈ ਕੇ। ਹਾਂ ਪਿਛਾ ਨੂੰ ਕਰੋ ਚੌੜਾ ਖਾੜਾ, ਚੌੜਾ ਕਰ ਲੋ ਖਾੜਾ ਪਈਆਂ ਉਰੇ, ਕੋਈ ਗੱਲ ਨਹੀਂ।
ਕਦੇ ਅੜੀ ਕਿ ਨਹੀਂ ਲੱਗਦਾ।
ਐ ਕਿਵੇਂ ਚੱਕ ਲੂਗਾ? ਆਹ ਆ ਗਿਆ ਡਾਕਟਰ, ਲਿਆ ਉਹਨੂੰ ਬੁਲਾ ਕੇ। ਕਿੱਥੇ ਉਹ ਬੰਦਾ?
ਆਉਂਦਾ ਨਹੀਂ ਉਹ, ਹੁਣ ਆਉਂਦਾ ਨਹੀਂ।
ਚਾਹੇ ਹੁਣ ਸਾਲਾ ਗਿਆਰਾਂ ਦੀ ਲੈਣਾ ਪਵੇ, ਭੱਜਣ ਨਹੀਂ ਮੈਂ ਦਿੰਦਾ, ਭੱਜੇ ਕਿਉਂ ਵੀ।
ਸੌਦਾ ਚੱਲੀ ਜਾਂਦਾ, ਜੇ ਬੰਦਾ ਜਾਂਦਾ ਹੋਵੇ ਫੇਰ ਤਾਂ ਕਹੇ ਦੇ ਬੰਦਾ ਵੀ ਹਟ ਗਿਆ।
ਅਗਲੇ ਨੇ ਬੋਲੀ ਨਹੀਂ ਛੱਡੀ ਹਲੇ ਯਾਰ, ਜੇ ਛੱਡੇ ਫੇਰ ਅਗਲਾ ਚੱਕ ਸਕਦਾ ਯਾਰ।
ਬੋਲੀ ਨਹੀਂ ਛੱਡੀ, ਗਲਤ ਨੂੰ ਗਲਤ ਕਹਿੰਦੇ।
ਉਹ ਨਾਲ ਲਿਆਂਦਾ ਡਾਕਟਰ ਤੇ।
ਆਹ ਤੁਸੀਂ ਟਾਈਮ ਲਾਈ ਜਾਂਦੇ ਆ ਕਿ ਵੀਡੀਓ ਕਰਕੇ ਵਿੱਚ ਵੜ ਕੇ ਸੌਦਾ ਕਰ ਲੈਂਦੇ।
ਓ ਬਈ ਲੈ ਵੀ ਮਰ ਜਾ ਤੁੱਕ ਦਾ ਦਾਨ ਛੋਟੇ ਭਾਈ।
ਜਦੋਂ ਨਿਬੜੂਗਾ ਤੂੰ ਉਦੋਂ ਸੌਦਾ ਕਰ ਲਾ।
ਆਉਂਦੇ ਡਾਕਟਰ ਸਾਹਿਬ ਆ ਗਏ, ਆਪੇ ਫੈਸਲਾ ਕਰਨਗੇ।
ਆ ਬੁਲਾ ਬਈ ਸਾਹਿਬ ਜੀ, ਗੱਲ ਸੁਣੋ ਮੇਰੀ।
ਹਾਂਜੀ
ਮੈਨੂੰ ਆ ਬਾਈ ਸੌਦੇ ਕਰਾਉਂਦੇ ਨੂੰ ਵਿਚਾਲੋਂ ਲਿਆ ਹਟਾ ਕੇ, ਕਹਿੰਦਾ ਵੀਰੇ ਰਾਜੂ ਮੈਨੂੰ ਮੇਮਨਾ ਦਵਾ ਦੇ ਘਰੇ ਰੱਖਣ ਵਾਸਤੇ। ਇਹ ਬਾਈਆਂ ਦੀ ਚੀਜ਼ ਹੈ, ਚ ਅਗਲਾ ਲੱਖ ਮੰਗੇ ਕੋਈ ਦੁੱਖ ਨਹੀਂ। ਮੈਂ ਲਾਤਾ ਮੇਮਨੇ ਦਾ ਸਾਢੇ ਅੱਠ, ਸਾਢੇ ਅੱਠ ਤੋਂ ਲਾਤਾ ਨੌ, ਨੌ ਤੋਂ ਮੈਂ ਉਹਨੂੰ ਪੁੱਛ ਕੇ ਜਮੀ ਟੋਕੇ, ਕਹਿੰਦਾ ਰਾਜੂ ਸਾਢੇ ਦਸ ਦਾ ਲੈ ਜਾ।
ਮੇਰੇ ਵਾਲਾ ਫੋਨ।
ਮੈਂ ਚੱਲ ਪੂਰਾ ਦਸ ਦਾ ਹੋ ਗਿਆ। ਉਰੇ ਬੰਦਾ ਖੜਾ ਜੀ, ਸਾਡਾ ਚੱਲ ਰਿਹਾ ਸੌਦਾ, ਕਿਉਂ ਵੀ ਚੱਲ ਰਿਹਾ ਸੀ, ਸੱਚੀ ਨੂੰ ਸੱਚੀ ਕਿਹੋ। ਉਹ ਬੰਦੇ ਨੇ ਆ ਕੇ ਵਿੱਚ ਦੀ ਕਹਿੰਦਾ ਮੈਂ ਗਿਆਰਾਂ ਹਜ਼ਾਰ ਦਿੰਨਾ। ਗਲਤ ਗੱਲ ਹੈ ਜੀ ਵਿਚਾਲੇ ਆ ਕੇ ਬੋਲਣਾ। ਜੇ ਮੈਂ ਵਗ ਜਾਂਦਾ ਉਸ ਤੋਂ ਬਾਅਦ ਮੇਰਾ ਸੌਦਾ ਆ ਖੜਾ ਲਿਆ ਬੁਲਾ ਕੇ ਜੀ, ਇਹ ਮੰਡੀ ਖਰਾਬ ਕਰ ਰਿਹਾ ਸਾਡੀ।
ਉਹ ਖੜਾ ਹੋਵੇ, ਖੜਾ ਹੋਈ ਉਹ ਖੜੇ
ਮੈਂ ਕਿਹਾ ਐਡੀ ਗੱਲ ਨਹੀਂ, ਮੈਂ ਖਾਲੀ ਨਹੀਂ, ਮੈਂ ਮੰਡੀ ਦਾ ਮਾਲਕ ਆ।
ਆਵੇ ਇੱਧਰ ਦੀ ਉਹੀ ਤੇਰਾ ਆਪਣੇ ਨਾਲ ਦੀ
ਉਰੇ ਡਾਕਟਰ ਸਾਹਿਬ ਨੂੰ ਬੁਲਾ ਲੈ ਕੇ
ਆ ਬੁਲਾਇਓ ਉਹਨੂੰ, ਅੱਗੇ ਕਰਿਓ ਯਾਰ,
ਬੁਲਾ ਉਹਨੂੰ, ਕਿੱਥੇ ਹੈ
ਅੱਗੇ ਕਰੋ ਇਹਨੂੰ।
ਵੀ ਤੂੰ ਫੇਰ ਬਾਅਦ ਚ ਲੈ ਲਈ।
ਨਹੀਂ ਤੂੰ ਚੱਲਦੇ ਸੌਦੇ ਤੇ ਕਿਉਂ ਰੇਟ ਲਾ ਰਿਹਾ?
ਸਾਦੇ ਜੋਦੇ ਮੈਨੇ ਕਿਹਾ ਨਹੀਂ।
ਪੁੱਛਾ ਲੋਕਾਂ ਨੂੰ,
ਖੜ ਜਾ, ਖੜ ਜਾ ਇੱਕ ਮਿੰਟ, ਖੜ ਜਾ, ਖੜ ਜਾ, ਖੜ ਜਾ ਇੱਕ ਮਿੰਟ। ਤੈਨੂੰ ਚੱਲ ਉਹਦੇ ਮੈਨੇ ਕਿਹਾ ਹੈ?
ਸਾਰੇ ਝੂਠੇ ਆ
ਪੁੱਛਿਆ ਵਾ ਖੜਾ ਬੰਦਾ।
ਯਾਰ,
ਚੱਲਦੇ ਚ ਕਿਹਾ ਜੀ,
ਮੈਂ ਤੂੰ ਤੂੰ ਹੀ ਫਿਰ ਚੱਲ ਲੈ ਗਿਆ।
ਇੱਥੋਂ ਵੜ ਕੇ ਵੀਡੀਓ ਬਣੀ ਪਈ ਆ,
ਚੱਲਦੇ ਚ ਕਿਹਾ ਵੀਰੇ ਸਾਰੇ ਨੇ, ਸਾਡਾ
ਤੈਨੂੰ ਕੀ ਕਿਹਾ ਮੈਨੇ?
ਇੱਥੋਂ ਵੜ ਕੇ ਉਹ ਬੰਦੇ ਨੂੰ ਖਿੱਚਿਆ ਨੇ।
ਸੌਦਾ ਚੱਲ ਰਿਹਾ ਸੀ ਜੀ।
ਡਰ ਦਾ ਮਾਲਕ ਖੜਾ, ਪੁੱਛੋ।
ਕੋਈ ਕੱਢਣਾ ਤਾਂ ਹੀ
ਤੂੰ ਹੀ ਗੱਲਾਂ ਮਾਰੀ ਜਾਂਦੇ।
ਕਿਹਦਾ ਬੱਚਾ ਹੈ ਪਹਿਲਾਂ ਤੇਰਾ? ਕਿੰਨੇ ਪੈਸੇ ਮੰਗੇ ਸੀ?
ਮੈਂ ਤਾਂ ਬਾਰਾਂ ਹਜ਼ਾਰ
ਫਿਰ ਗਿਆਰਾਂ ਤੇ ਅੜਿਆ ਜੀ,
ਹਾਂ, ਫਿਰ ਉਦੋਂ ਬਾਅਦ
ਫਿਰ ਦਸ ਸਾਢੇ ਦਸ ਤੇ ਆ ਗਿਆ ਤੂੰ,
ਫੇਰ ਤੋਂ ਦਸ
ਫਿਰ ਤਾਂ ਸਾਢੇ ਦਸ ਤੇ ਆ ਗਿਆ।
ਮੈਂ ਤਾਂ ਸਾਢੇ ਦਸ ਤੇ ਗਿਆ।
ਫਿਰ ਅਸੀਂ ਦਸ ਚ ਨਿਬੇੜਤਾ ਤੀ ਤੈਨੂੰ, ਫਿਰ ਤਾਂ ਸਾਢੇ ਦਸ ਤੇ ਨਿਬੇੜਿਆ ਤੀ।
ਗੱਲ ਕਹੀ ਜਾਊ ਬੰਦੇ ਕਹਿੰਦੇ
ਫੇਰ ਹੁਣ ਤੂੰ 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 ਸਾਢੇ ਦਸ ਕਹੀ ਜਾਂਦਾ ਇਹਨਾਂ ਨੂੰ।
ਮੈਂ ਤਾਂ ਸਾਢੇ ਦਸ ਇਹਨਾਂ ਨੂੰ ਕਿਹਾ ਨਹੀਂ ਬਾਈ।
ਤੇਰੇ ਨਾਲ ਦੇ ਨੂੰ ਬੁਲਾ ਨਾ। ਸੁਣ,
ਭਾਈ ਯਾਰ, ਇਹ ਝੂਠ ਮਾਰਨ ਦਾ ਗੱਲਾਂ ਦਾ ਫਾਇ- ਫਾਇਦਾ ਨਹੀਂ ਹੁੰਦਾ, ਪੰਜ ਚਾਰ ਸੌ ਗਿਆਰਾਂ।
ਚੁੱਪ, ਸੁਣੋ ਜੀ, ਸੁਣੋ ਸੁਣੋ,
ਹਾਂ
ਇਹਨੂੰ ਮੈਂ ਕੰਨ 'ਚ ਕਹਿੰਦਾ ਵੀ ਸਾਢੇ ਦਸ ਨੂੰ ਦਵਾ ਦੇ।
ਹਾਂ ਹਾਂ
ਓਕੇ, ਉਹ ਦੂਜਾ ਬਾਈ ਕਹਿੰਦਾ ਮੈਂ ਗਿਆਰਾਂ ਦਾ ਰੱਖੂ।
ਹਾਂ,
ਉਹ ਵਿੱਚ ਦੀ ਬੋਲ ਪਿਆ।
ਮੈਂ ਕਹਿੰਦਾ ਵੀ ਆਪਾਂ ਸਭ ਉਹ ਦੇਣਾ ਨਹੀਂ।
ਮੈਨੂੰ ਐਂ ਦੱਸ, ਜਦੋਂ ਤੂੰ ਕਹਿਆ ਕੋਈ ਨਾ ਕੋਈ ਜ਼ਿੰਮੇਵਾਰੀ ਤੇ ਕਹਿਆ ਹੋਣਾ ਤੂੰ ਸਾਢੇ ਦਸ ਦਾ।
ਮੈਂ ਇਸ ਬੰਦੇ ਨੇ ਕਹਿੰਦਾ ਮੈਂ ਸਾਢੇ ਦਸ ਦਾ ਦੇ, ਮੈਂ ਚੱਲ ਸਾਢੇ ਦਸ ਦਾ ਬੱਚਾ ਦੇ।
ਹਾਂ ਹਾਂ
ਅਸੀਂ ਦਸ ਦਾ ਨਿਬੇੜਤਾ ਤੀ,
ਹਾਂ,
ਇੰਨੇ ਜੀ ਰੌਲਾ ਪੈ ਗਿਆ, ਉਹਨੇ ਗਿਆਰਾਂ ਉਹ ਗਿਆਰਾਂ ਦੇਈ ਜਾਂਦਾ ਕਹਿੰਦਾ।
ਉਹ ਕਹਿੰਦਾ ਮੈਂ ਗਿਆਰਾਂ ਦਿੰਨਾ, ਉਹ ਉੱਤੋਂ ਬੋਲੀ ਦੇਣ ਲੱਗ ਗਿਆ।
ਫਿਰ ਅਗਲਾ ਤਾਂ ਦੇ ਬਾਰਾਂ ਵੀ ਦੇਊਗਾ ਹੁਣ ਤਾਂ ਬਾਅਦ ਚ ਤਾਂ, ਪਹਿਲਾਂ ਨਾ ਦਿੱਤਾ ਗਏ ਨੇ
ਮੈਂ ਉਹੀ ਤਾਂ ਗੱਲ ਹੈ,
ਹਾਂ, ਰੌਲਾ ਤਾਂ ਉਹੀ ਆ, ਸੌਦੇ ਚੱਲਦੇ ਦੇ ਵਿੱਚ ਉਹਨੇ ਸੌਦਾ ਲਾਇਆ।
ਉਹੀ ਰੌਲਾ,
ਕਹਿੰਦਾ ਐਵੇਂ ਆਪਾਂ ਖਰਾਬ ਨਾ ਕਰੀਏ। ਆਹ ਗੱਲ ਜ਼ਰੂਰ ਕਹੀ ਹੈ ਮੈਂ।
ਹਾਂ,
ਉਹ ਆ ਕੇ ਕਹਿੰਦਾ
ਯਾਰ ਫਾਲਤੂ ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ
ਹੁਣ ਤੂੰ ਸਾਢੇ ਦਸ ਦਾ ਦੇਣਾ, ਚੱਕ ਪੂਰੇ ਸਾਢੇ ਦਸ ਦੇ ਹੀ।
ਜਦੋਂ ਉਹਨੇ ਜ਼ਬਾਨ ਹੀ ਨਹੀਂ ਹੋਣਾ।
ਹੁਣ ਗਿਆਰਾਂ ਦਾ ਵੀ ਦੇਣਾ, ਉਹਨੂੰ ਗਿਆਰਾਂ ਦਾ ਕਿਵੇਂ ਦਿੰਦਾ ਸੀ ਬਈ? ਫਿਰ ਮੁੱਕਰ
ਹਾਂ
ਭਾਈ ਯਾਰ ਦੇਖ ਲਓ, ਸਿਰਫ ਆਹ ਹਾਲ ਆ ਲੋਕਾਂ ਦਾ,
ਗਿਆ ਬਈ।
ਹਾਂ,
ਜਿਹਨੂੰ ਪੰਜ ਸੌ ਜਾਂ ਹਜ਼ਾਰ ਰੁਪਇਆ ਵੱਧ ਮਿਲਦਾ ਨਾ, ਲੋਕਾਂ ਦੀ ਕੋਈ ਜ਼ਬਾਨ ਨਹੀਂ।
ਜ਼ਬਾਨ ਨਹੀਂ ਰਹਿ ਗਈ, ਸਹੀ ਗੱਲ ਆ ਜੀ,
ਠੀਕ ਆ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਬਾਈ, ਜਿਹੜਾ ਉੱਤੋਂ ਹੀ ਸੌਦਾ ਕਰੂਗਾ ਮੈਂ ਗਾਹ ਨੂੰ ਉਹਨੂੰ ਬਖਸ਼ੂੰਗਾ ਨਹੀਂ। ਠੀਕ ਆ, ਮੈਂ
ਸਹੀ ਹੈ ਜੀ,
ਆ ਗਈ ਉਹੀ ਗੱਲ ਬਈ।
ਮੈਂ ਮੰਡੀ 'ਚ ਵੜਨ ਨਹੀਂ ਦੇਣਾ। ਠੀਕ ਆ, ਮੈਂ ਮੰਡੀ 'ਚ ਉੱਤੋਂ ਹੀ ਸੌਦਾ ਕਰਨ ਵਾਲੇ ਨੂੰ ਬਖਸ਼ ਨਹੀਂ ਨਹੀਂ।
ਠੀਕ ਹੈ ਜੀ,
ਜਿਹੜਾ ਕੋਈ ਜ਼ਬਾਨ ਕਰਕੇ ਭੱਜੂਗਾ ਤੇ ਮੈਂ ਬਾਈ ਉਹਨੂੰ ਵੀ ਨਹੀਂ ਮੰਡੀ 'ਚ ਖੜਨ ਦੇਊਂਗਾ।
ਹਾਂਜੀ।
ਠੀਕ ਆ ਜੀ,
ਜਿਹੜਾ ਕੋਈ ਜ਼ਬਾਨ ਕਰਕੇ ਭੱਜੂਗਾ, ਮੰਗ ਕੇ ਭੱਜੂਗਾ, ਮੈਂ ਉਹੋ ਜਿਹੇ ਬੰਦਿਆਂ ਨੂੰ ਮੰਡੀ 'ਚ ਖੜਨ ਨਹੀਂ ਦਿੰਦਾ, ਮੈਂ ਉਹਨੂੰ ਭਜਾਊਂਗਾ।
ਠੀਕ ਆ ਜੀ,
ਨਾ ਹੁਣ ਹੁਣ ਤੇਰਾ
ਘਰੇ ਲੈ ਜਾ ਸਾਹ ਮਾੜਾ ਭਾਵੇਂ ਮੇਰੇ ਕੋਲ ਪੰਜਾਹ ਹਜ਼ਾਰ ਦਾ ਵੇਚ।
ਹੁਣ ਹੁਣ ਤੂੰ ਗਿਆਰਾਂ ਦਾ ਦਿੰਨਾ, ਹੁਣ ਤੇਰਾ ਢਿੱਡ ਭਰਦਾ।
ਛੱਡ ਦੇ ਯਾਰ, ਛੱਡ ਦੇ ਯਾਰ,
ਦੇ ਮੁੰਡਾ ਗਿਆਰਾਂ, ਐਡੀ ਅੜੀ
ਜਮਾ ਸਹੀ ਗੱਲ ਹੋਈ ਹੈ ਜੀ।
ਛੱਡ ਦੇ, ਜ਼ਬਾਨ ਛੱਡ ਦੇ।
ਸਹੀ ਹੈ। ਦੇ ਰੁਪਈਏ ਲੈ, ਤੇਰੀ ਅੜੀ ਤੋੜਤੀ ਅਸੀਂ ਨੇ, ਦੇ ਰੁਪਈਏ।
ਹਾਂ
ਸ਼ਾਬਾਸ਼ ਏ ਤੇਰੇ ਜਿਹਨੇ ਆਪਣੀ ਰੱਖੀ।
ਉਹ ਸਾਢੇ ਦਸ ਹਜ਼ਾਰ ਮੂਹਰੋਂ ਕਹਿ ਕੇ
ਅੱਗੇ ਹੋ ਜਾਓ ਬਾਈ।
ਫੇਰ ਬਾਬਾ
ਦਿੰਦੇ ਸੀ ਬੰਦੇ, ਫੇਰ ਵੀ ਗਿਆਰਾਂ ਹਜ਼ਾਰ
ਫੇਰ ਵੀ ਹਾਂ।
ਹੁਣ ਵੀ ਮੁੱਕਰ ਗਿਆ ਬੰਦਾ।
ਹਾਲ ਆ ਲੋਕਾਂ ਦਾ।
ਆਹ ਹਾਲ ਹੈ ਲੋਕਾਂ ਦਾ।
ਹੈਲੋ ਹੈਲੋ, ਹਾਂ
ਕਿਉਂ ਵੀ ਐਂਡ ਦਾ ਐਂਡ ਨਿਕਲਿਆ।
ਲਓ ਜੀ, ਗਿਆਰਾਂ ਹਜ਼ਾਰ ਰੁਪਏ ਦੇ ਵਿੱਚ ਸੌਦਾ ਹੋ ਨਿਬੜਿਆ। ਰੌਲਾ ਬਹੁਤ ਪਿਆ ਹੈ ਮੇਮਣੇ ਪਿੱਛੇ,
ਇਹ ਨਹੀਂ ਕੰਮ ਕਰੀਦਾ, ਕਿਸੇ ਦਾ ਸੌਦਾ ਨਹੀਂ ਖਰਾਬ ਕਰੀਦਾ।
ਐ ਨਹੀਂ ਪਤਾ ਇਹ ਮੇਮਣੇ ਦੇ ਵਿੱਚ ਹੈ ਕੀ। ਦੇਖੀ ਭਾਈ ਮਾੜਾ ਜਿਹਾ ਇਹ।
ਹਾਂ, ਇਹਦਾ ਕੰਮ ਸੌਦਾ ਨਾ ਖਰਾਬ ਕਰੇ।
ਉਹ ਕੰਨਾਂ ਦੀ ਕੁਆਲਿਟੀ ਹੈ ਜੀ।
ਇਸ ਮੇਮਣੇ ਪਿੱਛੇ ਤੂੰ ਤੂੰ ਮੈਂ ਮੈਂ ਬਹੁਤ ਹੋਈ ਦੋਸਤੋ,
ਲੈ ਫੜ ਆ, ਲੈ ਪੈਸੇ ਬਈ, ਆਓ ਗਿਣੋ। ਆ ਵੀਡੀਓ ਬਣਾਓ ਵੀ ਪੈਸੇ ਗਿਣਦੇ ਦੀ, ਫੇਰ ਮੁੱਕਰ ਜੇ ਕਿਤੇ।
ਪੂਰੀ ਅੜੀ ਦੇ ਵਿੱਚ।
ਆ ਬਈ ਪੈਸੇ ਗਿਣ ਬਈ।
ਬਾਈ ਖੁੱਲੇ ਕਰ, ਖੁੱਲੇ ਹੋ ਜਾਓ, ਖੁੱਲੇ ਯਾਰ, ਮੇਮਣਾ ਹੀ ਆ ਕੁਛ ਨਹੀਂ।
ਲੈ ਫੜ ਹੁਣ
ਉਹਨੂੰ ਮਿਲਾ।
ਉਹਨੂੰ ਬੁਲਾ, ਕਿਹੜਾ ਉਹ
ਆ ਗਿਆ ਇਹਨੂੰ ਕਿੰਨਾ ਯਾਰ ਰਾਜੂ ਦਾ
ਕਿੱਥੇ ਆ ਉਹ?
ਆ ਰਿਹਾ ਆ ਰਿਹਾ ਜੀ।
ਬੁਲਾਈ ਉਹ ਬੰਦੇ ਨੂੰ।
ਭੱਜ ਗਿਆ ਭੱਜਿਆ।
ਭੱਜ ਗਿਆ, ਭੱਜ ਜਾਂਦੇ। ਹੁਣ ਡਾਕਟਰ ਸਾਹਿਬ ਕੁੱਟਦਾ ਵੀ ਇਹਨੂੰ।
ਉਹੀ ਸੀ ਕਰਾ ਰਿਹਾ ਯਾਰ ਇੱਧਰ।
ਅੱਛਾ, ਤਾਂ ਨਹੀਂ ਲੈਣੇ, ਉਹਨੂੰ ਕੁੱਟਦੇ ਸੀ।
ਕੀ ਕੀ ਆਖਿਆ?
ਇਹ ਤਾਂ ਇੱਕ ਗੱਲ ਬਸ ਜਿਵੇਂ ਰਹਿ ਗਈ, ਠੀਕ ਹੈ।
ਲਓ ਜੀ, ਗਿਆਰਾਂ ਹਜ਼ਾਰ ਰੁਪਏ ਦੇ ਵਿੱਚ ਮੇਮਣੇ ਦਾ ਸੌਦਾ ਹੋ ਨਿਬੜਿਆ ਮੰਡੀ tungwali ਦੇ ਵਿੱਚ। ਦੇਖਦੇ ਹੋ ਹੋਰ ਨਵੇਂ ਤੋਂ ਨਵੇਂ ਵੀਡੀਓ ਦੇਖਣ ਲਈ ਬੱਕਰਾ ਟੀਵੀ ਨੂੰ ਸਬਸਕ੍ਰਾਈਬ ਕਰ ਲਓ।
ਦਸ ਸਾਢੇ ਦਸ
ਮਿਲਦੇ ਹਾਂ ਕੋਈ ਅਗਲੀ ਵੀਡੀਓ ਤੇ।
ਕਿਆ ਦੇ ਪੰਜ ਸੌ ਹੋ ਦੇ ਦੇ ਪੰਜ ਸੌ ਆ ਮਿਲ ਦੇ ਸਹੀ ਆ।
ਧੰਨਵਾਦ ਦੋਸਤੋ।